ਚੋਣਾਂ ਦੇ ਨਜ਼ਦੀਕ ਆਉਂਦੇ ਹੀ ਜਿੱਥੇ ਨਵੀਆਂ ਪਾਰਟੀਆਂ ਜਨਮ ਲੈ ਰਹੀਆਂ ਨੇ, ਉੱਥੇ ਹੀ ਵਰਕਰਾਂ ਦਾ ਪਾਰਟੀ 'ਚ ਆਉਣਾ ਜਾਣਾ ਲੱਗਾ ਹੋਇਆ ਹੈ। ਫਰੀਦਕੋਟ 'ਚ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਭਾਜਪਾ ਦੇ ਬਲਾਕ ਸੰਮਤੀ ਮੈਂਬਰ ਆਪਣੇ ਸਮਰਥਕਾਂ ਸਮੇਤ ਕਾਂਗਰਸ 'ਚ ਸ਼ਾਮਲ ਹੋ ਗਏ ਨੇ। ਆਪ ਛੱਡ ਕੇ ਕਾਂਗਰਸ 'ਚ ਸ਼ਾਮਲ ਹੋਏ ਵਰਕਰਾਂ ਦਾ ਕਹਿਣਾ ਹੈ ਕਿ ਉਹ ਅਕਾਲੀ ਦਲ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੇ। ਇਸ ਦੇ ਨਾਲ ਹੀ ਬਲਾਕ ਸੰਮਤੀ ਮੈਂਬਰ ਨੇ ਦੱਸਿਆ ਕਿ ਅਕਾਲੀ ਦਲ ਨੇ ਲਾਰਿਆਂ ਤੋਂ ਇਲਾਵਾ ਕੁਝ ਨਹੀਂ ਕੀਤਾ।
ਆਮ ਆਦਮੀ ਪਾਰਟੀ ਛੱਡ ਕੇ ਅੱਜ ਕਾਂਗਰਸ ਸ਼ਾਮਲ ਹੋਏ ਆ। ਇਸ ਕਰਕੇ ਸ਼ਾਮਲ ਹੋਏ ਵੀ ਅਕਾਲੀ ਨਾ ਅੱਗੇ ਆ ਜਾਣ ਤੇ ਜਿਹੜਾ ਵੋਟਾਂ ਦਾ ਬਟਵਾਰਾ ਹੋਣਾ ਸੀ, ਉਹਨੂੰ ਰੋਕਣ ਵਾਸਤੇ ਸਾਨੂੰ ਇਹ ਫੈਸਲਾ ਕਰਨਾ ਪਿਆ।
ਕੋਈ ਇਹਨਾਂ ਨੇ ਕੰਮ ਨਹੀਂ ਕੀਤਾ ਪਿੰਡ ਦੇ ਵਿੱਚ। ਸੀਵਰ ਦੀ ਗੱਲ ਚੱਲੀ ਸੀ ਕਿ ਮੰਤਰੀ ਸਾਡੇ ਆ ਕਿ ਆਪਾਂ ਸੇਵ ਨਾਲੇ ਦੇ ਵਿੱਚ ਪਾਣੀ ਪਾਵਾਂਗੇ। ਮੇਰੇ ਨਾਲ ਕਾਫੀ ਵਾਅਦੇ ਕੀਤੇ ਸੀ ਇਹਨਾਂ ਨੇ, ਕੋਈ ਇੱਕ ਨਹੀਂ ਕੰਮ ਕੀਤਾ। ਇਸ ਕਰਕੇ ਮੈਂ ਸੱਤਿਆ ਦੇ ਵਿੱਚ ਰਹਿੰਦੇ ਹੋਏ ਕੁਸ਼ਲਦੀਪ ਸਿੰਘ ਢਿੱਲੋਂ, ਕਿ ਜਿਨ੍ਹਾਂ ਨੇ ਇਲਾਕੇ ਦੇ ਵਿੱਚ ਬੜੇ ਮਾਣ ਨਾਲ ਕੰਮ ਕੀਤੇ, ਸੱਤਿਆ ਤੋਂ ਬਾਅਦ ਵੀ ਉਹ ਰਹੇ ਤੇ ਉਹਨਾਂ ਨੇ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ, ਇਮਾਨਦਾਰ, ਤੇ ਸ਼ਨੀ ਬਰਾੜ ਜੀ ਭਰਾਵਾਂ ਵਾਲਾ ਪਿਆਰ ਦਿੰਦੇ ਨੇ। ਮੈਂ ਇਹਨਾਂ ਦੀ ਪਾਰਟੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ।
ਇਸ ਮੌਕੇ ਤੇ ਕੈਪਟਨ ਦੇ ਓਐਸਡੀ ਸਨੀ ਬਰਾੜ ਦਾ ਕਹਿਣਾ ਹੈ ਕਿ ਇਸ ਵਾਰ ਵੀ ਕੈਪਟਨ ਦੀ ਹੀ ਸਰਕਾਰ ਆਵੇਗੀ।
ਇਕੱਠੇ ਹੋ ਕੇ ਇੱਕ ਪ੍ਰਣ ਕੀਤਾ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਮਾਰਜਨ ਨਾਲ ਸਰ ਕੁਸ਼ਲਦੀਪ ਸਿੰਘ ਨੂੰ ਜਿਤਾ ਕੇ ਵਿਧਾਨ ਸਭਾ ਭੇਜਾਂਗੇ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਅਸੀਂ ਆਪ ਦਾ ਖੂਨ ਦਾ ਕਤਰਾ ਕਤਰਾ ਲਾ ਦਾਂਗੇ। ਆਹ ਅਸੀਂ ਅੱਜ ਇੱਕ ਪ੍ਰਣ ਲੈ ਕੇ ਚੱਲੇ ਹਾਂ ਫਰੀਦਕੋਟ ਤੋਂ, ਪੂਰੇ ਪੰਜਾਬ ਦੇ ਵਿੱਚ ਅਸੀਂ ਇਸ ਨੂੰ ਲੈ ਕੇ ਚੱਲੇ।
ਤਾਂ ਅੱਜ ਕੁਸ਼ਲਦੀਪ ਢਿੱਲੋਂ ਅਤੇ ਸਨੀ ਬਰਾੜ ਵੱਲੋਂ ਕੁਝ ਆਪ ਵਰਕਰਾਂ ਅਤੇ ਅਕਾਲੀ ਦਲ ਦੇ ਵਰਕਰਾਂ ਨੂੰ ਆਪਦੇ ਵਿੱਚ ਪਾਰਟੀ ਵਿੱਚ ਸ਼ਾਮਲ ਕੀਤਾ ਹੈ। ਜੇਕਰ ਕੁਸ਼ਲਦੀਪ ਢਿੱਲੋਂ ਅਤੇ ਸਨੀ ਬਰਾੜ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਕਿ ਸਾਡਾ ਇਸ ਵਕਤ ਜ਼ੋਰ ਜੋ ਹੈ ਕਾਂਗਰਸੀ ਸਰਕਾਰ ਲਿਆਉਣਾ ਹੈ ਅਤੇ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਹੈ। ਫਰੀਦਕੋਟ ਤੋਂ ਜਗਤਾਰ ਸਿੰਘ, Jagbani ਟੀਵੀ ਲਈ।